ਉਹ ਬੰਦਾ ਜਿਹਦੇ ਦੁਕਾਨ ਤੇ ਦਵੇਗ ਰੋਟੀ ਖਾ ਰਿਆ ਹੈ ਜਿਹਦੇ ਦੁਕਾਨ ਤੇ ਤੇਰੇ ਬਜ਼ੁਰਗਾਂ ਦੀ ਰੋਟੀ ਚੱਲੀ ਆ ਉਸ ਬੰਦੇ ਦੇ ਕੰਮ ਬਾਰੇ ਲਿਖੀ ਜਾਂਦਾ ਤੂੰ ਅੱਜ ਮੈਂ ਕਿਹਾ ਕੱਲ੍ਹ ਜੀ ਨਹੀਂ ਕਿਹਾ ਬਤੂ ਮਾੜੀ ਮੋੜੀ ਗੱਲ ਦੱਸ ਯਾਰ ਵੀ ਜਿੱਥੇ ਰੋਟੀ ਖਾਂਦੇ ਆ ਤੂੰ ਜਿਹਦੇ ਤੈਨੂੰ ਜਿਹੜੇ ਤੇ ਜਿਹਦਾ ਬੰਦਾ ਲੂਣ ਖਾਂਦਾ ਭਾਂ ਤੇ ਲੂਣ ਹਰਾਮ ਨਹੀਂ ਕਰਦਾ ਜਿੱਥੇ ਤਰਾ ਪਿਓ ਖਾ ਕੇ ਗਿਆ ਜਿੱਥੇ ਤੂੰ ਖਾਈ ਜਾਂਦਾ ਤੂੰ ਲਿਖੀ ਜਾਂਦਾ ਉੱਥੇ ਬੈਠਾ ਕੇ ਉਸੇ ਪੋਸਟ ਮੈਂ ਮਿਲਨੇ ਇੱਕ ਗੱਲ ਸੁਣਨ ਮੈਂ ਕਰਦਾ ਇੱਕ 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 ਗੱਲ ਸੁਣਨਾ ਅਸਪਰਦਸਾਂ ਮਨੁਸਫਰ ਕਰਨੀ ਚਾਹੀਦਾ ਤੇਰੇ ਮੇ ਸਾਰੀਆਂ ਪੋਸਟਰਾਂ ਪੜੀਆਂ ਸਾਰੀਆਂ ਪੋਸਟਰਾਂ ਦੇ ਵਿੱਚ ਹੀ ਮਗਲ ਸਿੰਘ ਸਾਹਿਬ ਦਾ ਹੀ ਪੜਿਆ ਮਗਲ ਸਾਲ ਦਾ ਵੀ ਉਹਦਾ ਮਾਫੀ ਮੰਗੀ ਸੀ ਤੂੰ ਮੰਗੀ ਸੀ ਨਾ ਇਹ ਬੱਤੇ ਵਿੱਚ ਬੈਠੇ ਆ ਉਹ ਯਾਰ ਅਸੀਂ ਜਾਣੇ ਸਾਡਾ ਪੰਜ ਇਲਾਕੇ ਅਸੀਂ ਅਸੀਂ ਬਾਹਰ ਬੈਠੇ ਆ ਸਾਡਾ ਭਾਈਚਾਰਾ ਬਣੇ ਸਾਡੀ ਸਾਂਝ ਬਣੇ ਸਾਡੇ ਲੋਕਾਂ 'ਚ ਟਕਰਾਅ ਨਾ ਹੋਵੇ ਮਨ ਦਸ ਤੇਰੇ ਮਨ 'ਚ ਨਫ਼ਰਤ ਕੀ ਹੈ ਤੇਰੇ ਮਨ 'ਚ ਸਾਡਾ ਗੁਰੂ ਗ੍ਰੰਥ ਸਾਹਿਬਾਨ ਹਮੇਸ਼ਾ ਕਰ ਉਹ ਮੇਰੀ ਮੇਰੀ ਗੱਲ ਸੁਣ ਲੈ ਮੇਰੀ ਗੱਲ ਮੇਰੇ ਫਿਰ ਮੈਂ ਕਹਿਣ ਦੇ ਆ ਸਰਮਾਨ ਤੇਰਾ ਰੇਖ ਹੋਦਾ ਇੱਕ ਮਿੰਟ ਦੇਖ ਮੈਂ ਬੜਾ ਸਪਰਦ ਦਸੀ ਨਾ ਜੇ ਤੂੰ ਨਗਲੀ ਗੱਲਾਂ ਕਰੇਂਗਾ ਨਾ ਤੂੰ ਉਲਟਾ ਫਸੇਂਗਾ ਬੜੀ ਪ੍ਰੈਕਟਿਕਲੀ ਗੱਲ ਕਰਦਾ ਵੀ ਯਾਰ ਮੰਦਰ ਆਵੇ ਸਾਡਾ ਸਿਰਦਾ ਕਰਦੇ ਜਾਂ ਮੱਥਾ ਡਿਗਦੇ ਆਰਮਖਸਤਾਨੇ ਕਿਉਂ ਭਾਈ ਜੀ ਮਸਜਿਦ ਆਵੇ ਤਾਂ ਮੱਥਾ ਡਿਗਦੇ ਆ ਤੇ ਤੁਸੀਂ ਲੋਕੀ ਬਹਿ ਕੇ ਤੂੰ ਰੋਟੀ ਖਾ ਤਾਂ ਰੋਟੀ ਸਰਦਾਰਾਂ ਕਰੇ ਬਣੀ ਜਾਂਦੀ ਆ ਤੇ ਸਰਦਾਰ ਦੀ ਕੋਣ ਵਢੀ ਜਾਂਦਾ ਤੂੰ ਬਸ ਕੀ ਕਿਹੜੇ ਹਰਜ ਕਰਦੇ ਗਦਾਰ ਮਾਰਨਗੇ ਦੱਸ ਮੈਨੂੰ ਕਿਹੜੇ ਗਦਾਰ ਬਾੜਜ ਮਾਰਨਗੇ ਲਿਖਿਆ ਤੂੰ ਮੈਨੂੰ ਮਰਦੇ ਫਰਕ ਨਹੀਂ ਪੈਂਦਾ ਨਹੀਂ ਮੈਨੂੰ ਤੇ ਤੈਨੂੰ ਮਾਰਦੇ ਕੀ ਫਰਕ ਪੈਜੂਗਾ ਜਦੋਂ ਉਹ ਇੱਕ ਬਲਜੀ ਇੱਕ ਮਾਂ ਦਾਸ ਜੇ ਤੈਨੂੰ ਮਾਰਨ ਦੀ ਫਰਮੇਜੂਗਾ ਉਹ ਦੂਸਰਾਂ ਚਾ ਫਰਫੂਰ ਫਿਰ ਤੇ ਤੂੰ ਕੋਈ ਵੀ ਲੱਗਦਾ ਵੀ ਉਹ ਗਦਾਰ ਹੈ ਤੇ ਮਰ ਜਣਗੇ ਫਰਮੇਜੂਗਾ ਫਿਰ ਪਹਿਲਾਂ ਪਹਿਲਾਂ ਲਿਖਿਆ ਤੋਂ ਦਰਬਾਰ ਸਾਹਿਬਾਰੇ ਵੀ ਦਰਬਾਰ ਸਾਹਿਬ ਹੀ ਇਮਰਾਤੇ ਛੁਡਾ ਕੇ ਲਿਆਏ ਸੀਗੇ ਉਹ ਵੀ ਪੋਸ਼ਟ ਹੈ ਤੇਰੀ ਤੂੰ ਲਗਾ ਭਾਈ ਜੀ ਲਗਾਤਾਰ ਲਿਖਿਆ ਜਾਂਦਾ ਬੰਦਾ ਹੈ ਲਗਾਤਾਰ ਲਗਾਤਾਰ 2 ਸਾਲ ਦਾ ਜ਼ਹਿਰ ਲਿਖ ਰਿਹਾ ਬੰਦਾ ਹੈ ਇਹ ਨੰਬਰ ਤਾਂ ਰੱਖਣੀ ਅੰਦਰ ਬਿਨਾਂ ਗੱਲ ਤੋਂ ਵੀ ਕਿਹੜੇ ਨਫਰ ਦਾ ਦੱਸ ਨੂੰ ਅੱਗੇ ਆਕੇ ਲੈ ਆਈ ਤੁਸੀਂ ਇਹ ਤਾਂ ਕੋਈ ਸੁਣ ਬਲਾ ਬਲਾਜੀ ਗੱਲ ਤੇਰੀ ਹਕੀਕਤ ਦੱਸਣਾ ਤਰ ਮੈਂ ਤੇਰੇ ਪਿਓ ਦਾ ਬਹੁਤ ਸਤਕਾਰ ਹੈ ਮੈਂ ਮਿਲਿਆ ਨਹੀਂ ਅੱਜ ਪਹਿਲੇ ਦਿਨ ਮਿਲਿਆ ਮੈਨੂੰ 50 ਫੌਂਟ ਤੇ ਡੈਡੀ ਵੀ ਆਗੇ ਤੇ 50 ਬੰਨ ਬਿੱਡੂ ਵੀ ਆਗੇ ਆਗੇ ਵੀ ਸਭ ਤਾਂ ਪਲੇ ਨੇਕ ਬੰਦੇ ਆ ਇਹਨਾਂ ਦੀ ਦੁਕਾਨ ਤੇ ਤੂੰ ਰਖਾ ਚੰਦਾ ਬੈਠਾ ਤੂੰ ਉਹਨਾਂ ਨਾਲ ਬਿਓ ਦੀ ਜੱੜ ਢੋੜੀ ਜਾਂਦਾ ਤੂੰ ਓਏ ਭਾਈ ਰਾਜਾ ਕਿੱਥੇ ਗਿਆ ਇਹ ਰਾਜ ਬੈਠਾ ਉਹ ਕਹਿੰਦਾ ਭਾਈ ਦੀ ਸਾਡੇ ਸਭ ਤੋਂ ਜਿਹੜਾ ਜਿਹੜਾ ਸਤਕਾਰ ਪਿੰਡਕ ਦੋ ਕਰਦੇ ਆ ਤੇ ਤੇਰੇ ਬਜ਼ੁਰਗ ਸਤਕਾਰ ਕਰਦੇ ਆ ਉਹ ਪੁੱਤ ਕਿਹੜੇ ਹੁੰਦੇ ਆ ਜਿਹੜੇ ਪਿਓ ਦੀ ਸ਼ੋਭਾ ਵਧਾਉਣਾ ਤੇ ਤੂੰ ਪਿਓ ਨੂੰ ਪੰਜਾਜ ਚ ਬਾਈ ਬੈਠਾ ਹੈਂ ਕਹੀ ਮੈਂ ਉਹ ਵੀ ਖਾਸਾ ਬੰਦ ਦੀ ਚ ਇਹ ਗਾ ਸੁਣ ਲੈ ਮਾਸਪੜ ਦਸੀ ਨਾ ਮੇਰੇ ਤੇ ਨਾਲ ਉਹ ਡੀਗਾ ਬੰਦਰ ਹੋ ਬਾਹਰ ਹੋ ਰਹਾ ਹੈ ਬਲ ਕਰਨੇ ਕੀਤਾ ਥਾਣੇ ਚ ਘੱਟ ਕੀਤਾ ਤੇਰੇ ਨਾਲੇ ਜੇ ਤੂੰ ਉੱਡ ਕੇ ਚੜ੍ਹਨਗੇ ਹੋਰ ਦੇ ਆਇਦਰ ਪਿਓ ਦੇ ਕੀਰਨੇ ਬਏ ਹੁੰਦੇ ਯਾਰ ਤੂੰ ਕੋਮਰ ਲਿਖੀ ਜਾਣਾ ਯਾਰ ਅਸੀਂ ਤਾਂ ਲੋਕੀ ਅਸੀਂ ਸਾਂਝ ਨੂੰ ਮਰ ਗਏ ਆ ਅਸੀਂ ਸਾਂਝ ਬਣਾ ਰਹੇ ਹਾਂ ਅੱਜ ਪੰਜਾਬ ਵਾਸਤੇ Hindu ਕੀ Musliman ਕੀ ਸਾਰੇ ਇਕੱਠੇ ਹੋਗੇ ਬਾਈ ਜੀ ਨਹੀਂ ਯਾਰ ਦੁਖੀ ਆ ਬੰਦਾ ਦੁੱਖ ਤੋਂ ਸਾਥ ਹੁੰਦਾ ਹੈ ਤੇ ਤੁਸੀਂ ਨਫ਼ਰਤ ਫੜਾਈ ਜਾਂਦੇ ਬੈਠੇ ਹੋ ਮਾਰਨ ਤੂੰ ਗਲਤ ਨਹੀਂ ਜਾਂਦਾ ਕਮਾਲ ਹੋ ਗਈ ਤੇਰੀ ਫਿਰ ਚੱਕਿਆ ਕੀ ਉਹਨਾਂ ਨੇ ਦਿਲ ਤੇ ਤੈਨੂੰ ਐਡਾ ਸੁਣ ਤੇ ਅੱਜ ਤੋਂ ਬਾਅਦ ਪਹਿਲੀ ਗਲਤੀ ਹੋ ਗਈ ਦੂਜੀ ਹੋ ਗਈ ਤਾਂ ਗਲਤੀ ਅਸਾਸ ਹੈਗਾ ਤਾਂ ਦੱਸ ਦੇ ਕੋਈ ਸਪਸ਼ਟ ਸਪਸ਼ਟ ਕਰਨੀ ਹੈ ਕਿ ਅਭੀ ਮੈਂ ਲਿਖਿਆ ਉਹ ਲਿਖਿਆ ਮੇਰੇ ਮਨਚਲੇ ਸਭ ਮਨਸ਼ਕਲੀ ਰਹਿੰਦੀ ਹੈ ਲੋਕੀ ਪਾਗਲ ਨਹੀਂ ਗਏ ਰੋਟੀ ਚੋਚੀ ਨਹੀਂ ਕਹਿੰਦੇ ਬੀ ਸੋਤੇ ਸਾ ਦੁਨੀਆ ਪਾਗਲਾ ਕਹਲਾ ਤੂੰ ਹੀ ਸਿਆਣਾ ਵੀ ਤੂੰ ਸਪਸ਼ਟ ਕਰ ਦੇਵੇਂਗਾ ਆਪਣੀ ਗਲਤੀ ਮੰਨਦਾ ਮੜੀ ਤੂੰ ਹਾਂ ਕੋ ਆਪ ਤੁਹਾਨੂੰ ਗਲਤੀ ਇਹ ਕਾ ਸੁਣ ਅਸ ਤਾਂ ਬੈਠ ਸਰ ਕਰਨੇ ਬਾਈ ਅਸੀਂ ਮੇਰੇ ਸਾ ਭਾਈਚਾਰਾ ਨਵਾਇਆ ਸਾਡੇ ਸੰਸਕਾਰ ਹੀ ਹੈ ਵੀ ਸਾਡੇ ਕਿਸੇ ਧਰਮ ਚ ਕੋਈ ਫਰਕ ਨਾ ਪਵੇ ਸਾਰੇ ਮਿਲ ਜੁਲ ਕੇ ਰਹਿਣ ਆ ਕੇ ਪਰ ਤੇਰੇ ਵਰਗੇ ਜਿਹੜੇ ਖੱਤ ਲੋਗ ਹਨ ਇਹ ਬੋਲੂ ਖਰਾਬ ਕਰਦੇ ਆ ਫਿਰ ਬਰਨਾਮਾ ਕੋਣ ਹੁੰਦਾ ਬਲਕਰਨ ਵਰਗਾ ਵੀ ਥੱਪੜ ਮਾਰਦਾ ਜੀ ਹੋਰ ਕੀ ਕਰੋਗਾ ਬੰਦਾ ਆ ਕੇ ਕੀ ਕਰਾਂ ਤਾਂ ਕੀ ਕਰੂ ਦੱਸ ਮੈਨੂੰ ਅੱਜ ਤੇਰੇ ਪਿਓ ਨੂੰ ਕੋਈ ਹੋਏ ਗਵੇ ਤੂੰ ਕੀ ਕਰਨਗਾ ਦੱਸ ਮੈਨੂੰ ਬੂਹਾ ਬੁਲ ਕੀ ਕਰੇਗਾ ਆਪਾਂ ਹੀ ਕਰਾਂਗੇ ਤੇ ਪਿਓ ਨੂੰ ਕੋਈ ਹੋਏ ਗਵੇ ਤਾਂ ਆਪਾਂ ਮਾਰਾਂਗੇ ਤੂੰ ਦੱਸ ਕੀ ਕਰੇਗਾ ਤੇ ਪਿਓ ਨਾਲ ਕਰਵੇਂ ਉਹ ਗਲਤ ਹੀ ਹੋਵੇ ਫਿਰ ਤੇ ਬਿਲਕੁਲ ਗਲਤ ਕਿੱਥੇ ਹੋ ਗਿਆ ਤੂੰ ਯਾਰ ਤੂੰ ਭਰੀ ਗੋਮਰ ਗਈ ਜਾਂਦਾ ਲੋਕ ਤਾਂ ਲੰਗਰ ਇਕੱਠਾ ਕਰਕੇ ਲਈ ਜਾਂਦੇ ਆ ਤੂੰ ਕੀ ਪਾਈ ਜਾਂਦਾ ਬਿੱਟੂ ਭਾਜੀ ਯਾਰ ਮੈਂ ਮੈਂ ਹੈਰਾਨ ਆ ਬੰਦੇ ਦੇ ਵੀ ਅੱਜ ਜਿੱਥੇ ਤੂੰ ਬਹਿ ਕੇ ਰੋਟੀ ਖਾ ਰਿਹਾ ਆ ਉੱਥੇ ਕਰੀ ਜਾਂਦਾ ਜਿਹੜੀ ਗੱਲ ਕਿਸੇ ਨੂੰ ਬੋਦਾਨਾ ਸਮਝੀ ਨਹੀਂ ਉਸ ਵਾਰ ਹਾਂ ਤੇਰਾ ਨਾ ੱਟਕਾ ਹੈ ਤੇਰਾ ਨਾ ਗਲਤ ਹੋਇਆ ਨਾ ਤੂੰ 10 ਬਾਈ ਜੀ ਮੈਨੂੰ ਫਲਾਣੇ ਗੁਰਦੁਆਰੇ ਕੱਟਦਾ ਮੈਨੂੰ ਲੰਗਰ ਦਿੱਤਾ ਮੈਨੂੰ ਮਾਰਾ ਕਿਆ ਜਾਂ Hindu ਕੋਣ ਨੂੰ ਮਾਰਾ ਕਿਆ ਮੁਸਲਮਾਨ ਕੋਣ ਨੂੰ ਮਾਰਾ ਕਿਆ ਤੂੰ ਦਸ ਤੇ ਨਾਲ ਖੜੇ ਸੀ ਕਾਰਨ ਤਾਂ ਦਰਮਦਰ ਕਿਸ ਗੱਲ ਦੀ ਨਫਰਤ ਹੈ ਤੂੰ ਕੋਣ ਨਫਰਤ ਤੂੰ ਸੰਗਲ ਜਾਣੇ ਤੂੰ ਆਰਐਸਐਸ ਦੇ ਤੂੰ ਫੇਰ ਤੁਸੀਂ ਜਨਾਹ ਆਰਐਸਐਸ ਦੇ ਹੈਲੋ ਹੈਲੋ ਬੰਦਾ ਯਾਰ ਆਰਐਸਐਸ ਦਾ ਬੋੜਾ ਬਾਈ ਹਾਂ ਤਾਂ ਆਰਐਸਐਸ ਦਾ ਹੋਂ ਤੁਸੀਂ ਦੇਖ ਲਓ ਵੀ ਇਹ ਬੰਦਾ ਆਰਐਸਐਸ ਦਾ ਬੰਦਾ ਹੈ ਤੇ ਕਿਹੜੀ ਨਫਰਤ ਵਾਲੀ ਬੈਠਾ ਬੰਨ ਜਾ ਕੇ ਆਹ ਕੁਸ ਬੋਉਂਦੇ ਹੋ ਇਹ ਸਿਖੋਂਦੇ ਆਰਐਸਐਸ ਦਾ ਲਈ ਇੱਕ ਮਿੰਟ ਬਾਈ ਜੀ ਸਾਡੇ ਕੋਲ ਔਰ ਰੁਕੋ ਇੱਕ ਰੇ ਇਸ ਦੇ ਨਫਰਤ ਭਲਾਈ ਹੋਣੀ ਹੈ ਅੱਜ ਤੋਂ ਮਾਰ ਫਲਾਵਾਤ ਮੈਂ ਤੁਮ ਮਾਰ ਬਜ਼ੁਰਗੋ ਤੁਹਾਡਾ ਤਾਂ ਵੈਸੇ ਸਤਿਕਾਰ ਹੈ ਤੁਹਾਨੂੰ ਜਮਰ ਚੱਕੇ ਲੋੜ ਦੀ ਥੋੜੀ ਥੋੜੀ ਜਿੰਮਵਰੀ ਤਾਂ ਇਲਾਕਾ ਚੱਕੀ ਜਾਂਦਾ ਹੈ ਅੱਜ ਜੇ ਤੁਸੀਂ ਆਪਣੀ ਜਿੰਮਰ ਚੱਕੋ ਅਸੀਂ ਸ਼ਰਮਿੰਦਾ ਆਵਾਂਗੇ ਤੁਹਾਡੀ ਜਿੰਮਰ ਇਲਾਕਾ ਚੱਕੀ ਜਾਂਦਾ ਅੱਜ ਤੁਸੀਂ ਬੈਠੇ ਹੋ ਨਾ ਸਾਨੂੰ ਸ਼ਰਮ ਆਂਦੀ ਹੈ ਇੱਕ ਬਜ਼ੁਰਗ ਬੰਦਾ ਜਿਹਦਾ پورا ਇਲਾਕਾ ਸਤਿਕਾਰ ਕਰਦਾ ਅੱਜ ਪੰਚਾਇਤ ਚ ਬੈਠਾ ਹੈ ਅੱਜ ਇਹ ਵਜ੍ਹਾ ਹੋ ਗਈ ਹੈ ਅੱਜ ਦੇ ਕਰਕੇ ਬੈਠੇ ਹੋ ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਯਾਰ ਇੱਕ ਤਾਂ ਬੰਦ ਕਰ ਦੀ ਬਿਲਕੁਲ ਫੇਸਵਲ ਕੰਮ ਠੀਕ ਹੈ ਨਾ ਤੇ ਹੁਣ ਉੱਥੇ ਸੰਗਤ ਉੱਥੇ ਬੈਠੀ ਅਸੀਂ ਉੱਥੇ ਜਾਵਾਂਗੇ ਤੁਹਾਨੂੰ ਮੈਂ ਬੁਲਾਉਂਗਾ ਉੱਥੇ ਆਈ ਬਿਨਾਂ ਦਲੀਲ ਪੀਲ ਦੇ ਆਪਣੀ ਗਲਤੀ ਮੰਨੀ ਬਾਈ ਜੀ ਹਾਂ ਇਹ ਠੀਕ ਹੈ ਯਾਰ ਮੈਂ ਤੁਹਾਨੂੰ ਕਹੀ ਜਾਂਦਾ ਵੀ ਅਸੀਂ ਐਡੇ ਫੁੱਦੂ ਲੋਕ ਨਹੀਂ ਗਏ ਵੀ ਕਰਵਾ ਕੇ ਕੁੱਟਮਾਰ ਕਰੀਏ ਤੇ ਸਭ ਤੋਂ ਨੀਚ ਗਲੀਚ ਬੰਦਾ ਹੁੰਦਾ ਜਿਹੜਾ ਬੁਲਾ ਕੇ ਕੁੱਟਮਾਰ ਕਰਦਾ ਮੈਂ ਇਹ ਵੀਡੀਓ ਇਹ ਕਹਿ ਰਹੇ ਆਂ ਕਿ ਕੁੱਟਣਾ ਹੋਣਾ ਬਈ ਤਰ ਕਰਿਆ ਥੋਪਲਾ ਤੁਮਾਂ ਅਗੇ ਤਨ ਉਹਦਾ ਬਾਦੀ ਕਰਨਾ ਥਾਣੇ ਥੋਕਿਆ ਬਣ ਕਰਨੇ ਮੈਂ ਕਹਿੰਦਾ ਥੋਕਿਆ ਬਣ ਕਰਨੇ ਠੀਕ ਹੈ ਥੋਕਿਆ ਅਗੇ ਪਰ ਐਦਾਂ ਨਹੀਂ ਗੱਲ ਕਹੋ ਮੇਰੇ ਨਾਲ ਦੇ ਬਾਈ ਜੀ ਉੱਥੇ ਆਵਾਂਗੇ ਉੱਥੇ ਆ ਜੀ ਸਾਰਾ ਟੈਪਟ ਸਟੋਪ ਕਰ ਪਰ ਮੁੜ ਕੇ ਅੱਜ ਤੋਂ ਤੇ ਹਰਕਤ ਕਰਦੀ ਫਤੋਪੜਾ ਸਰ ਜੀ ਬਿਰਗੋ ਤੁਸੀਂ ਵੇਖ ਲਿਆ ਆ ਕੇ ਕੱਲ ਵੀ ਐਂ ਹੋਇਆ ਸੀ ਕਹਿੰਦਾ ਪਰਸੋਂ ਦੀ ਮੀਟਿੰਗ ਰੱਖ ਲਓ 2 ਘੰਟਾ ਬਾਅਦ ਕੱਟ ਕਰ ਲਿਆ ਸੀ ਜੀ ਜੇ ਮਾਰਚ ਨੂੰ ਕੁਝ ਆਇਆ ਤਾਂ ਪਹਿਲਾਂ ਉਹਦਾ ਕਲੀਅਰ ਕਰ ਲਿਓ ਹਾਂ ਜੇ ਹੁਣ ਜ਼ੋਰ ਲਾ ਲੈ ਆਪਣਾ ਤੇਰੇ ਮਨਸ ਹੈਗਾ ਤੂੰ ਸੰਘ ਸੂਮ ਬੁਲਾਣਾ ਬੁਲਾ ਲੈ ਬੜੇ ਸਰਦਾਂ ਨੂੰ ਪਰਸੋਂ ਵੀ ਆਇਆ ਸੀਗਾ ਜੀ ਤੁਸੀਂ ਕਹਾਂ ਮੀਟਿੰਗ ਕਰਾਂਗੇ ਮੁੜ ਕੇ 2 ਘੰਟਾ ਬਾਅਦ ਠਾੜਾ ਘੇਰ ਨੂੰ ਬਹਿ ਗਏ ਸੀ ਇਹ ਨਹੀਂ ਨਹੀਂ ਫਾਰੀ ਤੋਂ ਕੱਲ ਵੀ ਫਾਈ ਬਾਤ ਕੀਤੀ ਆ ਪਰਸੋਂ ਆਏ ਸੀ 14 ਕਿੰਨੇ ਠੀਕ ਹੈ ਗੱਲ ਦਾ ਠੀਕ ਹੈ ਜੀ ਉੱਥੇ ਅਸੀਂ ਬੈਠੇ ਆ ਉੱਥੇ ਬ੍ਰਹਮਣ ਆਪਾਂ ਜਾਣੇ ਭਾਈ ਜੀ ਮੋੜ ਸ਼ਾਂਤ ਹੋਵੇ। ਨਹੀਂ ਨਹੀਂ ਬਿਲਕੁਲ। ਬਹੁਤ ਸੁਖਾਂ ਮ ਭਾਈਚਾਰ ਬਣੇ ਆ ਕੇ। ਚਲੋ ਜਲੀ ਬੋਲੋ ਉੱਤੇ ਟਾਈਮ ਕਿੱਥੇ ਹੋ ਗਿਆ। ਆਜੋ ਉੱਥੇ। ਆਜੋ ਉੱਥੇ ਆਜੂਗਾ ਜੀ। ਇਹਨਾਂ ਪਾਸੋਂ ਹੋ ਗਿਆ ਨੂੰ ਦਿਲ ਚੋਂ ਕੱਢ ਕੇ ਛੱਡਦੇ ਆ ਆਦਾਰ। ਸਿੱਧੇ ਰਾਹ ਜਾਣ ਸਿੱਧੇ ਆ। ਕੋਈ ਨਹੀਂ ਕੋਈ ਨਹੀਂ। ਬਈਰ ਬਜ਼ੁਰਗ ਪਰੇਸ਼ਾਨ ਹੋਣ ਜਿੱਥੇ ਉਹ ਸਰਦਾਰ ਪਰੇਸ਼ਾਨ ਹੋਣ